ਗੱਲਬਾਤ ਕੁਛ ਨਹੀਂ ਹੋਈ ਜੀ। ਕਿਹੜੇ ਮੁੰਡੇ ਜਾ ਰਹੇ ਸੀਗੇ ਬਾਹਰਲੇ, ਉਹਨਾਂ ਨੇ ਸੂਆ ਮਾਰਿਆ, ਮੈਂ ਇੱਕ ਥਾਵੇਂ ਖੜ੍ਹਾ ਰਿਹਾ। ਇਹਨਾਂ ਨੇ ਆ ਕੇ ਮੈਨੂੰ ਫੜਿਆ, ਠੀਕ ਆ। ਇਹਨਾਂ ਨੇ ਲੱਤਾਂ ਤੋੜੀਆਂ ਮੇਰੀਆਂ, ਜਗਤਾਰ ਸਿੰਘ ਅਤੇ ਉਹਨੂੰ ਕੀ ਹੈ ਜੀ, ਮਨਜੀਤ ਸਿੰਘ ਜੀ। ਇਹਨਾਂ ਨੇ ਮੇਰੀ ਲੱਤਾਂ ਵੀ ਤੋੜੀਆਂ, ਸਿਰ 'ਚ ਰੰਬੇ ਮਾਰੇ ਨੇ, ਆਹ ਬਾਹਾਂ ਤੋੜੀਆਂ ਨੇ ਦੋਨੇ, ਇੱਧਰਲੀ ਬਾਂਹ ਟੁੱਟ ਗਈ, ਇੱਧਰਲੀ ਵੀ ਟੁੱਟ ਗਈ। ਗਾਲਾਂ ਕੱਢੀਆਂ, ਕਹਿੰਦਾ ਚਮਾਰਾਂ ਨੂੰ ਕਹਿੰਦਾ ਮਾਰਾਂਗੇ, ਕਹਿੰਦਾ ਅਸੀਂ ਮਜ਼੍ਹਬੀਆਂ ਨੂੰ ਮਾਰਾਂਗੇ, ਬਹੁਤ ਕੁਛ ਬੋਲਿਆ ਜੀ, ਗਾਲਾਂ ਕੱਢੀਆਂ ਨੇ ਸਾਨੂੰ।
ਕੌਣ ਨੇ ਉਹ?
ਉਹ ਮਨਜੀਤ ਅਤੇ ਉਹ ਨੇ ਜੀ, ਕੀ ਆ ਉਹਦਾ ਨਾਂ ਜੀ, ਹਾਂ ਜੀ।
ਕਿਹੜੇ ਪਿੰਡ ਦੀ ਘਟਨਾ?
ਇਹ ਘਟਨਾ ਹੈਗੀ ਜੀ ਆਪਣੇ, ਹੋਈ ਤਾਂ ਆਪਣੀ ਉੱਥੇ ਆਈ ਇਹ, ਕੀ ਆ ਉਹਦਾ ਨਾਂ ਜੀ, ਭਾਈ ਗੁਰਦਾਸ ਲਵੇ ਜੀ। ਭਾਈ ਗੁਰਦਾਸ ਲਵੇ ਘਟਨਾ ਹੋਈ ਆ ਕਿ ਪਿੰਡ ਹੈਗਾ ਉਹਨਾਂ ਦਾ।
ਅੱਛਾ, ਕੌਣ ਨੇ ਉਹ ਮਨਜੀਤ?
ਮਨਜੀਤ ਸਿੰਘ ਪਤਾ ਨਹੀਂ ਜੀ ਕੌਣ ਨੇ, ਉਹ ਪ੍ਰਧਾਨ ਨੇ ਜੀ ਕਮੇਟੀ ਦੇ, ਪਤਾ ਨਹੀਂ ਕਿਹੜੀ ਪ੍ਰਧਾਨ ਨੇ ਕਮੇਟੀ ਦੇ, ਜੂਨੀਅਰ ਦੇ। ਹਾਂ ਜੀ, ਉੱਥੋਂ ਦੇ ਨੇ ਜੀ।
ਹੁਣ ਕੀ ਮੰਗ ਕਰਦੇ?
ਹੁਣ ਮੰਗ ਕੁਛ ਨਹੀਂ ਕਰਦੇ ਜੀ, ਸਾਨੂੰ ਤਾਂ ਇਨਸਾਫ ਚਾਹੀਦਾ ਜੀ, ਸਾਡੀ ਲੱਤਾਂ ਤੋੜੀਆਂ ਨੇ ਜੀ।
ਮਨਪ੍ਰੀਤ ਕੌਰ ਹੈ ਵੀਰੇ ਮੇਰਾ ਨਾਮ।
ਮਨਪ੍ਰੀਤ ਕੌਰ, ਕੀ ਗੱਲਬਾਤ ਹੋਈ ਜਿਨ੍ਹਾਂ ਦੇ ਸੱਟਾਂ ਲੱਗੀਆਂ, ਕੀ ਲੱਗਦੇ ਨੇ, ਕੀ ਹੈ?
ਇਹਨਾਂ ਦਾ ਤਾਂ ਜੀ ਕੋਈ ਉਹਦੇ ਵਿੱਚ ਰੋਲ ਹੀ ਨਹੀਂ ਹੈਗਾ। ਇਹ ਤਾਂ ਜੀ ਦੋਨੇ ਇਹ ਮੁੰਡਾ ਤਾਂ ਜਿਹੜਾ ਹਰਜੀਤ ਸਿੰਘ ਹੈ ਜੀ, ਇਹ ਤਾਂ ਇਕੱਲਾ ਸੀਗਾ। ਇਹ ਮੁੰਡੇ ਨੂੰ ਕੁੱਟ ਰਹੇ ਸੀਗੇ, ਉਧਰੋਂ ਆਉਂਦੇ ਸੀਗੇ ਜੀ। ਮੇਰੇ ਮੁੰਡੇ ਦਾ ਜਨਮ ਦਿਨ ਸੀਗਾ, ਇਹਨੇ ਤਾਂ ਜਨਮ ਦਿਨ ਮਨਾਉਣ ਵਾਸਤੇ ਮੇਰੇ ਦਿਓਰ ਦੇ ਮੁੰਡੇ ਨੂੰ ਲੈਣ ਗਏ ਤੇ ਇਹਨਾਂ ਨੇ ਖੜ੍ਹ ਕੇ ਇਹਨੂੰ ਪੁੱਛਣ ਲੱਗ ਗਏ ਵੀ ਕੀ ਗੱਲ ਹੋ ਗਈ ਜੀ। ਇਹਨਾਂ ਨੇ ਕਿਹਾ, ਕਹਿੰਦੇ ਜੀ, ਇਹਨਾਂ ਨੇ ਤਾਂ ਕੁਛ ਨਹੀਂ ਪੁੱਛਿਆ ਉਹਨਾਂ ਮੁੰਡੇ ਨੇ ਜੀ, ਇਹ ਡੇਗ ਲਏ ਉੱਥੇ ਦੋਨੇ। ਇਹ ਉੱਥੇ ਇਕੱਠ ਹੋ ਗਿਆ ਜੀ ਬਹੁਤ ਜ਼ਿਆਦੇ। ਇਹਨੂੰ ਤਾਂ ਮਸਾਂ ਕੱਢ ਕੇ ਲਿਆਏ ਨੇਗੇ ਜੀ ਪੁਲਿਸ ਵਾਲੇ ਵੀ।
ਕਿਹਨੇ ਕੀ ਪਤਾ ਕੁਛ?
ਉਹ ਮੁੰਡਾ ਕੀ ਨਾਂ ਉਹਦਾ ਆਪਣਾ, ਕੀ ਨਾਂ, ਜਗਤਾਰ ਸਿੰਘ ਜੀ।
ਹੁਣ ਕੀ ਮੰਗ ਕਰਦੇ?
ਹੁਣ ਮੰਗ ਤਾਂ ਇਹ ਕਰਦੀ ਹਾਂ ਵੀ ਜੀ ਮੇਰਾ ਮੁੰਡਾ ਬਿਨਾਂ ਕਸੂਰ ਤੋਂ ਕੁੱਟਿਆ, ਬਿਨਾਂ ਮੰਗ ਉਸ ਤੋਂ ਕੁੱਟਿਆ ਇਹਨਾਂ ਨੇ, ਵੀ ਮੈਨੂੰ ਇਨਸਾਫ ਚਾਹੀਦਾ ਗਾ।
ਸਤਿਗੁਰ ਸਿੰਘ ਜੀ।
ਸਤਿਗੁਰ, ਜਿਨ੍ਹਾਂ ਦੀ ਕੁੱਟਮਾਰ ਹੋਈ ਹੈ, ਤੁਹਾਡੇ ਕੀ ਲੱਗਦਾ, ਕੀ ਗੱਲਬਾਤ ਹੈ?
ਉਹ ਮੇਰੇ ਬੇਟਾ ਜੀ ਹਰਜੀਤ ਸਿੰਘ, ਇਹਨਾਂ ਦਾ ਜਨਮ ਦਿਨ ਸੀਗਾ ਜੀ। ਇਹ ਆਪਦੇ ਮੇਰੀ ਮਾਸੀ ਦੇ ਪੋਤੇ ਨੂੰ, ਆਪਦੇ ਭਰਾ ਨੂੰ, ਮੇਰਾ ਭਤੀਜਾ ਲੱਗਦਾ, ਉਹਨੂੰ ਲੈਣ ਗਿਆ ਸੀ ਘਰਾਚੋਂ ਤੋਂ ਜੀ। ਇਹ ਰਸਤੇ 'ਚ ਜਿਹੜਾ ਅਮਨ ਮੁੰਡਾ ਜੀ, ਇਹਨੂੰ ਉਹਨਾਂ ਨੇ ਫੜ ਰੱਖਿਆ ਸੀ। ਜਿਹੜਾ ਆਪਣਾ ਮੁੰਡਾ ਮੇਰਾ ਹਰਜੀਤ ਸਿੰਘ ਜੀ, ਇਹ ਇਨਸਾਨੀਅਤ ਤੌਰ ਤੇ ਪੁੱਛਣ ਗਿਆ ਵੀ ਤੁਸੀਂ ਇਹਨੂੰ ਕਿਉਂ ਕੁੱਟ ਮਾਰਦੇ ਹੋ, ਨਾਲ ਹੀ ਉਹਨਾਂ ਨੂੰ ਢਾਹ ਲਿਆ। ਇਹਨਾਂ ਦੋਨਾਂ ਦੀ ਕੁੱਟਮਾਰ ਕਰਕੇ ਇਹਨਾਂ ਨੂੰ ਪਹਿਲਾਂ ਤਾਂ ਗੱਡੀ 'ਚ ਸਿੱਟਿਆ ਜੀ, ਗੱਡੀ 'ਚ ਪਿੰਡਾਂ 'ਚ ਘੁਮਾਉਂਦੇ ਰਹੇ ਜੀ, ਘੁਮਾਉਂਦੇ ਰਹੇ ਜੀ। ਇਹਨਾਂ ਨੂੰ ਮੰਦੇ ਭਦੇ ਸ਼ਬਦ ਬੋਲੇ ਜੀ, ਛੱਤਰ ਦਿੱਤੇ ਜੀ ਇਹਨਾਂ ਦੇ ਮੂੰਹ 'ਚ, ਪਾਣੀ ਮੂਤ ਕੇ ਪਾ ਛੱਤਰ ਦਿੱਤੇ ਜੀ ਇਹਨਾਂ ਦੇ ਮੂੰਹ 'ਚ, ਜੋ ਉਹਨਾਂ ਨੇ ਬੱਚਿਆਂ ਨੇ ਦੱਸਿਆ ਜੀ ਸਾਨੂੰ। ਤੇ ਨਾਲੇ ਸਾਡੇ ਜਾਤੀ ਪ੍ਰਤੀ ਜੀ ਬੋਲੇ ਜੀ ਇਹ। ਇਹਨਾਂ ਨੇ ਕੁੱਟ ਇੱਕ ਆ ਜਗਤਾਰ ਸਿੰਘ ਲੱਡੀ ਜੀ, ਇੱਕ ਮਨਜੀਤ ਸਿੰਘ ਘਰਾਚੋਂ ਜੀ।
ਕੌਣ ਸੀ ਉਹ? ਕੌਣ ਨੇ?
ਉਹ ਕਿਸਾਨ ਯੂਨੀਅਨ ਦੇ ਆਗੂ ਨੇ ਜੀ ਉਹ।
ਹੁਣ ਕੀ ਮੰਗ ਕਰਦੇ?
ਸਾਨੂੰ ਤਾਂ ਜੀ ਇਨਸਾਫ ਦੀ ਮੰਗ ਕਰਦੇ ਹਾਂ ਜੀ, ਇਹਨਾਂ ਦੇ ਐਸਸੀ ਐਕਟ ਲੱਗਣਾ ਚਾਹੀਦਾ ਜੀ। ਸਤਿਗੁਰ ਸਿੰਘ ਜੀ।
ਸਤਿਗੁਰ, ਜਿਨ੍ਹਾਂ ਦੀ ਕੁੱਟਮਾਰ ਹੋਈ ਹੈ, ਤੁਹਾਡੇ ਕੀ ਲੱਗਦਾ, ਕੀ ਗੱਲਬਾਤ ਹੈ?
ਉਹ ਮੇਰੇ ਬੇਟਾ ਜੀ ਹਰਜੀਤ ਸਿੰਘ, ਇਹਨਾਂ ਦਾ ਜਨਮ ਦਿਨ ਸੀਗਾ ਜੀ। ਇਹ ਆਪਦੇ ਮੇਰੀ ਮਾਸੀ ਦੇ ਪੋਤੇ ਨੂੰ, ਆਪਦੇ ਭਰਾ ਨੂੰ, ਮੇਰਾ ਭਤੀਜਾ ਲੱਗਦਾ, ਉਹਨੂੰ ਲੈਣ ਗਿਆ ਸੀ ਘਰਾਚੋਂ ਤੋਂ ਜੀ। ਇਹ ਰਸਤੇ 'ਚ ਜਿਹੜਾ ਅਮਨ ਮੁੰਡਾ ਜੀ, ਇਹਨੂੰ ਉਹਨਾਂ ਨੇ ਫੜ ਰੱਖਿਆ ਸੀ। ਜਿਹੜਾ ਆਪਣਾ ਮੁੰਡਾ ਮੇਰਾ ਹਰਜੀਤ ਸਿੰਘ ਜੀ, ਇਹ ਇਨਸਾਨੀਅਤ ਤੌਰ ਤੇ ਪੁੱਛਣ ਗਿਆ ਵੀ ਤੁਸੀਂ ਇਹਨੂੰ ਕਿਉਂ ਕੁੱਟ ਮਾਰਦੇ ਹੋ, ਨਾਲ ਹੀ ਉਹਨਾਂ ਨੂੰ ਢਾਹ ਲਿਆ। ਇਹਨਾਂ ਦੋਨਾਂ ਦੀ ਕੁੱਟਮਾਰ ਕਰਕੇ ਇਹਨਾਂ ਨੂੰ ਪਹਿਲਾਂ ਤਾਂ ਗੱਡੀ 'ਚ ਸਿੱਟਿਆ ਜੀ, ਗੱਡੀ 'ਚ ਪਿੰਡਾਂ 'ਚ ਘੁਮਾਉਂਦੇ ਰਹੇ ਜੀ, ਘੁਮਾਉਂਦੇ ਰਹੇ ਜੀ। ਇਹਨਾਂ ਨੂੰ ਮੰਦੇ ਭਦੇ ਸ਼ਬਦ ਬੋਲੇ ਜੀ, ਛੱਤਰ ਦਿੱਤੇ ਜੀ ਇਹਨਾਂ ਦੇ ਮੂੰਹ 'ਚ, ਪਾਣੀ ਮੂਤ ਕੇ ਪਾ ਛੱਤਰ ਦਿੱਤੇ ਜੀ ਇਹਨਾਂ ਦੇ ਮੂੰਹ 'ਚ, ਜੋ ਉਹਨਾਂ ਨੇ ਬੱਚਿਆਂ ਨੇ ਦੱਸਿਆ ਜੀ ਸਾਨੂੰ। ਤੇ ਨਾਲੇ ਸਾਡੇ ਜਾਤੀ ਪ੍ਰਤੀ ਜੀ ਬੋਲੇ ਜੀ ਇਹ। ਇਹਨਾਂ ਨੇ ਕੁੱਟ ਇੱਕ ਆ ਜਗਤਾਰ ਸਿੰਘ ਲੱਡੀ ਜੀ, ਇੱਕ ਮਨਜੀਤ ਸਿੰਘ ਘਰਾਚੋਂ ਜੀ।
ਕੌਣ ਸੀ ਉਹ? ਕੌਣ ਨੇ?
ਉਹ ਕਿਸਾਨ ਯੂਨੀਅਨ ਦੇ ਆਗੂ ਨੇ ਜੀ
ਹੁਣ ਕੀ ਮੰਗ ਕਰਦੇ?
ਸਾਨੂੰ ਤਾਂ ਜੀ ਇਨਸਾਫ ਦੀ ਮੰਗ ਕਰਦੇ ਹਾਂ ਜੀ, ਇਹਨਾਂ ਦੇ ਐਸਸੀ ਐਕਟ ਲੱਗਣਾ ਚਾਹੀਦਾ ਜੀ।